ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਦਿੱਲੀ ਕੂਚ ਦਾ ਐਲਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਛੇ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਕਰਨਗੀਆਂ ਤੇ ਉੱਥੇ ਹੀ ਮੋਦੀ ਸਰਕਾਰ ਨੂੰ ਨਵੀਂ ਬਿਪਤਾ ਮੁੜ ਤੋਂ ਕਿਸਾਨਾਂ ਨੇ ਪਾ ਦਿੱਤੀ ਹੈ ਤੇ ਲਗਾਤਾਰ ਤੇਰਾਂ ਫਰਵਰੀ ਤੋਂ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਦੇ ਉੱਤੇ ਡਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਲਈ ਹੁਣ ਮੁੜ ਤੋਂ ਵੱਡਾ ਐਲਾਨ ਕਰ ਦਿੱਤਾ। ਦਿੱਲੀ ਕੂਚ ਦਾ ਐਲਾਨ ਹੋਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਰਕਾਰਾਂ ਦੇ ਖਿਲਾਫ ਜਿਹੜੀ ਭੜਾਸ ਕੱਢੀ ਗਈ ਹੈ, ਉਸ ਦੇ ਦੌਰਾਨ ਉਹਨਾਂ ਦਾ ਕੀ ਕਹਿਣਾ ਹੈ।
ਜਿਹੜੇ ਵੀ ਕਿਸਾਨ ਮਜ਼ਦੂਰ ਚਾਹੁੰਦੇ, ਉਹ ਤੀਹ ਨਵੰਬਰ ਤੋਂ ਬਾਅਦ ਉੱਥੇ ਪਹੁੰਚ ਕੇ ਨਾਂ ਲਿਖਾ ਸਕਦੇ। ਇਹਦੇ ਨਾਲ ਦੀ ਨਾਲ ਜਿੰਨੇ ਪੰਜਾਬ ਦੇ ਰਾਗੀ ਆ, ਢਾਡੀ ਆ, ਕਵੀਸ਼ਰ ਆ, ਕੀਰਤਨੀਏ ਆ, ਪੰਜਾਬ ਪੱਖੀ ਜਿੰਨੇ ਵੀ ਲੋਕ ਗਾਇਕ ਨੇ, ਐਕਟਰਸ ਨੇ, ਜਿੰਨੇ ਵੀ ਜੁੜੇ ਹੋਏ ਨੇ ਇੰਡਸਟਰੀ ਨਾਲ, ਬਾਲੀਵੁੱਡ ਨਾਲ, ਸਾਰਿਆਂ ਨੂੰ ਅਪੀਲ ਕਰਦੇ ਵੀ ਜਦੋਂ ਵੀ ਆਪਦਾ ਕਾਰਜਕ੍ਰਮ ਕਰਨ ਤੇ ਕਿਸਾਨਾਂ ਮਜ਼ਦੂਰਾਂ ਦੀ ਜ਼ਰੂਰ ਗੱਲ ਹੋਣੀ ਚਾਹੀਦੀ। ਕਿਸੇ ਕੋਈ ਵੀ ਸ਼ੋਅ ਹੋਵੇ, ਕੋਈ ਵੀ ਕੰਮ ਉਹਨਾਂ ਦਾ ਹੋਵੇ, ਉਹ ਜ਼ਰੂਰ ਕਿਸਾਨ ਮਜ਼ਦੂਰ ਅੰਦੋਲਨ ਨੂੰ, ਜਿਹੜਾ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ, ਉਹਨੂੰ ਮੋਟੀਵੇਟ ਕਰਨ। ਔਰ ਜਿੰਨੇ ਵੀ ਵੀਰ, ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਮੋਰਚੇ 'ਚ ਸ਼ਾਮਲ ਨਹੀਂ ਹੈਗੀਆਂ, ਸਾਡੀ ਸਾਰਿਆਂ ਨੂੰ ਅਪੀਲ ਆ ਵੀ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਆ, ਸਾਨੂੰ ਸਾਰਿਆਂ ਨੂੰ ਰਲ ਕੇ ਇਕੱਠੇ ਹੋ ਕੇ ਦਿੱਲੀ ਅੰਦੋਲਨ ਜਿੱਤਣਾ ਚਾਹੀਦਾ। ਇਹਦੀ ਅੱਜ ਅਪੀਲ ਕਰਦੇ ਆ। ਧੰਨਵਾਦ।
ਫਤਿਹ ਸਾਹਿਬ, ਕਿਸ ਤਰ੍ਹਾਂ ਤੁਸੀਂ ਰਣਨੀਤੀ ਕਿਸ ਤਰ੍ਹਾਂ ਤਿਆਰ ਕੀਤੀ ਹੈ? ਕਿਉਂਕਿ ਹੁਣ ਜਿੱਦਾਂ ਤੁਸੀਂ ਕਿਹਾ ਕਿ ਸ਼ੰਭੂ ਤੋਂ ਅਸੀਂ ਨਿਕਲਣਾ ਹੈ, ਕਿਸ ਤਰ੍ਹਾਂ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ? ਕਿਉਂਕਿ ਕੋਰਟ ਦੇ, ਜਿੱਦਾਂ ਤੁਸੀਂ ਕਿਹਾ ਕਿ ਕੋਰਟ ਦੇ ਆਰਡਰ ਤੋਂ ਬਾਅਦ ਵੀ ਹਜੇ ਫਿਲਹਾਲ ਅ, ਜਿਹੜੇ ਰਸਤੇ ਜਾਂ ਫਿਰ ਜਿਹੜੀ ਪੂਰੇ ਉੱਥੇ ਬੈਰੀਕੇਡਿੰਗ ਕੀਤੀ ਹੋਈ ਹੈ, ਤੁਹਾਡੀ ਰਣਨੀਤੀ ਕਿਸ ਤਰ੍ਹਾਂ ਹੈ? ਲਾਅ ਐਂਡ ਆਰਡਰ ਨੂੰ ਵੀ ਤੁਸੀਂ ਕਿਹਾ ਕਿ ਕੋਈ ਉਹ ਨਾ ਹੋਵੇ, ਪੂਰੇ ਤਰੀਕੇ ਦੇ ਨਾਲ ਕੋਈ ਰਣਨੀਤੀ, ਕੋਈ ਰੋਡ ਮੈਪ ਤਿਆਰ ਕੀਤਾ ਹੈ ਤੁਸੀਂ? ਕਿਉਂਕਿ ਦਸ ਦਿਨ ਦਾ ਸਮਾਂ ਤੁਸੀਂ ਦਿੱਤਾ ਹੈ। ਤੁਸੀਂ ਕਿਹਾ ਕਿ ਛੇ ਤਰੀਕ ਨੂੰ ਅਸੀਂ ਕੂਚ ਕਰਨਾ, ਉਸ ਤੋਂ ਪਹਿਲਾਂ ਦਸ ਦਿਨ ਅਸੀਂ ਸਰਕਾਰ ਨੂੰ ਦਿੰਦੇ।
ਹਾਂ, ਦੇਖੋ, ਤੁਹਾਡੀ ਗੱਲ ਠੀਕ ਹੈ। ਮੈਂ ਕਹਿੰਦਾ ਵੀ ਇਹ ਇੱਕ ਤਾਂ ਜਥਿਆਂ ਦੀ ਗਿਣਤੀ ਕੀ ਹੋਵੇ, ਠੀਕ ਹੈ ਜੀ, ਇਹ ਤੁਹਾਨੂੰ ਨੈਕਸਟ ਪੀਸੀ ਚ ਆਪਾਂ ਕਿ ਹੋਣਗੇ ਜਥੇ, ਉਹ ਸੌ ਦਾ ਹੁੰਦਾ ਵਾ, ਪੰਜਾਹ ਦਾ ਹੁੰਦਾ, ਕਿੰਨਾ ਇਹ ਤੋਂ ਵੱਧ ਹੁੰਦਾ, ਘੱਟ ਹੁੰਦਾ, ਜੋ ਵੀ ਹੋਊਗਾ ਇਹ ਤੁਹਾਨੂੰ ਆ ਜਾਊਗੀ। ਹੁਣ ਜਥਿਆਂ ਦੀ ਗਿਣਤੀ ਤੋਂ ਤੁਹਾਨੂੰ ਆਈਡੀਆ ਹੋ ਜੂ ਵੀ ਕੀ ਜਾਊਗਾ, ਠੀਕ ਆ। ਅਸੀਂ ਵੇਖੋ, ਮਰਜੀਵਣਿਆਂ ਦਾ ਮਤਲਬ ਜਾਂ ਸ਼ਹੀਦੀ ਜਥਿਆਂ ਦਾ ਮਤਲਬ ਹੁੰਦਾ ਸਰਕਾਰ ਅਗਾੜੀ ਪੇਸ਼ ਕਰਨਾ ਵੀ ਅਸੀਂ ਜਾਣਾ ਵਾ, ਤੁਸੀਂ ਸਾਨੂੰ ਮਾਰਨਾ ਵਾ, ਤੁਸੀਂ ਸਾਡੇ ਤੇ ਹੰਝੂ ਗੈਸ ਸੁੱਟਣੇ ਆ, ਤੁਸੀਂ ਰਬੜ ਦੀਆਂ ਗੋਲੀਆਂ ਚਲਾਉਣੀਆਂ ਜਾਂ ਸਾਨੂੰ ਜਾਣ ਦੇਣਾ ਵਾ। ਇਹ ਤਾਂ ਹੁਣ ਸਰਕਾਰ ਤੇ ਕੇਂਦਰ ਤੇ ਡਿਪੈਂਡ ਕਰਦਾ ਵਾ, ਠੀਕ ਆ। ਸਾਡੇ ਵੱਲੋਂ ਕੋਈ ਅਜਿਹਾ ਨਹੀਂ ਹੋਊਗਾ। ਉਹਦੇ ਵਾਸਤੇ ਬਾਕੀ ਪਲਾਨ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਕਲੀਅਰ ਕਰਕੇ ਦੱਸਾਂਗੇ। ਹਾਂਜੀ।
पीसफुल होगा कि आप मरजनीवे की बात भी कर रहे हो, पीसफुल होगा, क्या होगा?
ਦੇਖੋ, ਜਦੋਂ ਕੋਈ ਹਾਂ, ਜਦੋਂ ਕੋਈ ਆਪ ਖਾਲੀ ਹੱਥ ਅੱਗੇ ਜਾਂਦਾ ਤਾਂ ਉਹ ਪੀਸਫੁਲੀ ਹੁੰਦਾ ਵਾ, ਠੀਕ ਹੈ ਨਾ?
हिंदी।
ਉਹਦਾ ਕੋਈ ਅਨਪੀਸਫੁਲੀ ਨਹੀਂ ਹੁੰਦਾ। ਜਿਨ੍ਹਾਂ ਨੇ ਸਾਡੇ ਤੇ ਜ਼ਬਰ ਕਰਨਾ, ਉਹ ਅਨਪੀਸਫੁਲੀ ਜਾਂ ਹਿੰਸਾ ਉਹ ਕਰਨਗੇ। ਹਾਂਜੀ।